ਹਾਂ, ਠੰਡੀ ਦੇਖੀ ਤੁਰ ਕਿਵੇਂ ਬਾਈ ਯਾਰ, ਬੱਚਾ ਅੰਦਰ ਆਗਾ, ਠੰਡੀ ਦੇਖ ਕਿਵੇਂ ਬਰਫ ਵਰਗੀ ਵੀਰੇ।
ਹਾਂ
ਲਾ ਐਂ ਧਾਰਾ ਮਾਰੀ ਚੱਲ, ਕੁਛ ਨਹੀਂ ਕਹਿੰਦੀ ਵੀਰੇ ਯਾਰ।
ਠੰਡੀ ਸੀਲ ਵੱਛੀ ਆ, ਇਹੀ ਜੀ ਗੱਲ ਨਹੀਂ ਜਿਵੇਂ ਪਹਿਲਾ ਸੂਆ ਇਹਦਾ।
ਬਸ ਬਸ। ਹਾਂ, ਭਲੂਣ ਬੱਚੇ ਆਪਣੇ ਕੋਲ ਕੁੱਲ ਹੀ ਜਿਹੜੀ ਜਾਨਵਰ ਲਊ ਠੰਡਾ ਹੋਊ ਸੂਆ ਹੋਇਆ ਵੀ ਯਾਰ,
ਹਾਂ ਹਾਂ, ਖਾਲੀ ਕਰ ਦੇਗਾ।
ਖਾਲੀ ਨਹੀਂ ਹੁੰਦੀ ਬੱਸੀ, ਜਿੰਨੀ ਚੋਵੇਂਗਾ ਭਲੂਣ ਉਨੀ ਬਣੂਗੀ ਬਾਈ ਯਾਰ।
ਅੱਛਾ ਹਾਂ, ਚਬਾਈ ਚਬੂਈ ਹੈਗੀ ਇੱਕ ਨੰਬਰ ਆ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਆਪਾਂ ਪਿੰਡ ਧੌਲੇ ਬਾਈ ਚਮਕੌਰ ਕੋਲੇ ਪਹੁੰਚੇ ਆ। ਇਹ ਵੱਛੀ ਸੂਈ ਅੱਜ ਸਵੇਰੇ ਤਾਜੀ, ਜੇਰ ਜੱਪਾ ਇਹਦਾ ਡਾਨਾ। ਸੂਆ ਹੈਗਾ ਸੱਜਣੋ ਪਹਿਲਾ ਤੇ ਦੰਦਾਂ 'ਚ ਵੀ ਚਾਰ ਦੰਦ ਆ। ਹਾਈਟ ਵਾਲੀ ਵੱਛੀ ਆ, ਲੰਬਾਈ ਲੰਬੂਈ ਵਾਲੀ ਆ ਤੇ ਇੱਕ ਇਹਦੇ ਨਾਲ ਹੀ ਖੜੀ ਆ, ਉਹ ਹੈਗੀ ਆ ਗੱਭਣ, ਉਹ ਕੱਢਦੀ ਆ ਇੱਕ ਦੋ ਦਿਨ ਹਜੇ। ਤੇ ਡਿਟੇਲ ਸਾਰੀ ਚਮਕੌਰ ਨੂੰ ਲਵਾਂਗੇ। ਇੱਕ ਅੱਜ ਮੱਝ ਵੀ ਐਡ ਕਰਾਂਗੇ ਵੀਡੀਓ ਦੇ ਵਿੱਚ, ਆ ਵੀ ਦਿਖਾ ਦੇ ਤਰਸ। ਇਹ ਮੱਝ ਵੀ ਮੇਰਾ ਖਿਆਲ ਆ 2-4 ਦਿਨ ਦੀ ਸੂਈ ਆ। ਬਾਕੀ ਡਿਟੇਲ ਸਾਰੀ ਬਾਈ ਤੋਂ ਲਵਾਂਗੇ ਚਮਕੌਰ ਤੋਂ। ਆ ਜਾਓ ਚਮਕੌਰ ਸਿੰਘ, ਹੋਰ ਠੀਕ ਠਾਕ ਹੋ?
ਹਾਂ ਬਈ, ਸਤਿ ਸ਼੍ਰੀ ਅਕਾਲ।
ਹਾਂ, ਥੋੜਾ ਜਿਹਾ ਮੌਸਮ ਹੋ ਰਿਹਾ, ਉਹ ਬਾਰਿਸ਼ ਬੂਰਸ਼ ਆ ਰਹੀ ਆ ਹਨਾ।
ਹਾਂ, ਥੋੜਾ ਮੌਸਮ ਮੀਂਹ ਬਾਰਿਸ਼ ਦਾ। ਹਾਂ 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 ਵੀਰੇ,
ਆ ਮੌਸਮ ਠੰਡਾ ਹੋ ਗਿਆ ਥੋੜਾ ਜਿਹਾ, ਪੈ ਗਿਆ ਫਰਕ ਗਰਮੀ ਤੋਂ। ਜਿਵੇਂ ਗੱਲ ਕਰ ਲਈ ਵੀ ਗਾਵਾਂ ਗੂਵਾਂ ਦਾ ਸੈੱਟ ਹੋ ਗਿਆ ਕੰਮ, ਥੋੜੀ ਗਰਮੀ ਪਹਿਲਾਂ ਵੱਧ ਸੀ ਹਨਾ।
ਹਾਂ ਹਾਂ ਬਈ ਯਾਰ।
ਹਾਂ, ਇਹ ਤਿੰਨ ਜਾਨਵਰ ਦਿਖਾਵਾਂਗੇ ਅੱਜ।
ਤਿੰਨ ਜਾਨਵਰ ਦਿਖਾਵਾਂਗੇ, ਇੱਕ ਜਰਸੀ ਆ ਵੀਰੇ, ਇੱਕ ਐਚ ਕ੍ਰਾਸ ਆ, ਗਰਮੀ ਦੇ ਕੰਮ ਦੀ, ਮੁੱਠੀ ਵਾਲਾ ਥਣ ਲੱਗਾ, ਬਹੁਤ ਸੋਹਣਾ, ਠੰਡੀ ਸੀਲ ਹੈ।
ਠੀਕ ਹੈ ਗੱਲ।
ਲੈ
ਹਾਂ, ਥਣ ਥਣੌੜ ਦਾ ਟੌਪ ਦਾ ਹੀ ਲੱਗਿਆ। ਸੂਆ ਚਮਕੌਰ ਦਾ ਕਿਹੜਾ, ਇੱਥੋਂ ਸ਼ੁਰੂ ਕਰ।
ਸੂਆ ਭਲੂਣ ਆ ਵੀਰੇ, ਚਾਰ ਦੰਦ, ਮੂੰਹੋਂ ਚਾਰ ਦੰਦ।
ਤੋੜ ਦੋ ਗਿਆਨੀ ਜੀ, ਖੋਲ ਕੇ ਤੋੜ।
ਤੋਰੀ ਮੈਂ ਮੂੰਹੋਂ ਚਾਰ ਦੰਦ ਆ ਵੀਰੇ।
ਮੂੰਹੋਂ ਚਾਰ ਦੰਦ ਦਾ ਸੂਆ ਹੈਗਾ ਪਹਿਲਾ। ਜੇ ਗੱਲ ਕਰ ਲਈਏ ਕਦੋਂ ਸੂਈ ਆ ਚਮਕੌਰ ਇਹ?
ਹੈ ਜੀ, ਇਹ ਤੜਕੇ ਸੂਈ ਸੀ 8-9 ਵਜੇ।
ਸੂਈ ਕਦੋਂ ਆ? ਅੱਛਾ, ਅੱਜ ਸਵੇਰੇ।
ਹਾਂ, ਅੱਜ ਸਵੇਰੇ ਹੀ ਸੂਈ ਸੀ ਵੀਰੇ।
ਆ ਜੇਰ ਤੇ ਵੀ ਮਾਰ ਦੋ ਤਰਸ ਕੈਮਰਾ, ਜੇਰ ਤੇ ਵੀ ਮਾਰਦੇ ਕੈਮਰਾ।
ਜੇ ਰਾਹ ਸਾਹਮਣੇ ਦਿਖਾ ਦੇ ਵੀਰੇ, ਸੀਲ ਠੰਡੀ ਬੜੀ ਆ ਬਈ ਯਾਰ ਗੁਰੀ, ਤੇ ਇੱਕ ਹਾਈਟ ਵਾਲੀ ਦੇ ਦੇਖ ਥਣ ਲੈ ਕੈਸਾ ਲੱਗਿਆ ਬਾਈ ਯਾਰ।
ਆ ਥਾਣਾ ਦਾ ਜਿਹੜਾ ਸੱਜਣੋ, ਥਣ ਦਿਲ ਲੁੱਟਦਾ, ਥਣ ਵਾਲਾ ਕਮਾਲ ਦਾ ਲੱਗਿਆ ਵੱਛੀ ਨੇ। ਜੇ ਗੱਲ ਕਰ ਲਈਏ, ਲੱਗਿਆ ਵੀ ਮੁੱਠੀ ਦੀ ਚਵਾਈ ਵਾਲਾ ਤੇ ਲੱਗਿਆ ਵੀ ਐਣਾ ਪੂਰਾ ਐਂਡ। ਤੋੜ ਦੋ ਜੀ, ਤੋੜ ਦੋ, ਐਨੂੰ ਤੋੜ ਦੋ, ਲੰਬੀ ਜੀ ਚਲਾ ਦੋ ਮਾੜੀ ਜੀ।
ਤੇ ਗੁਰੀ ਕਾ ਖਾਸੀਅਤ ਆਪਣੇ ਹੋਰ ਆ ਯਾਰ, ਥਣ ਨਹੀਂ ਮਾੜਾ ਲੈਂਦੇ ਵੀਰੇ ਯਾਰ।
ਹਾਂ, ਥਣ ਥਨੋਟ ਨਹੀਂ ਇਹ ਸੱਜਣ ਮਾੜਾ ਲੈਂਦਾ ਗਾਈਆਂ ਦਾ।
ਹਾਂ,
ਸੂਆ ਪਹਿਲਾ, ਦੰਦਾਂ ਚ ਹੈਗੀ ਆ ਚਾਰ ਦੰਦ ਆ, ਇਹਨੂੰ ਚਲਾ ਦੇ ਗਿਆ ਨਹੀਂ, ਲੰਬੀ ਚਲਾ ਦੇ।
ਚਾਰ ਦੰਦ ਜਮਾ ਦਿਖਾ ਦੇ ਬਾਈ ਨੂੰ, ਕੋਈ ਪੱਖ ਰਹਿ ਨਾ ਜਾਵੇ ਵੀਰੇ,
ਮੌਸਮ ਮੂਸਮ ਵੀ ਅੱਜ ਸੁਹਾਣਾ ਹੋਇਆ ਪਿਆ, ਜੇ ਗੱਲ ਕਰ ਲਈਏ ਮੌਸਮ ਮੂਸਮ ਵੀ ਟੌਪ ਦਾ ਤੇ ਵੱਛੀ ਵੀ ਸੱਜਣੋਂ ਟੌਪ ਦੀ ਆ। ਆਰਡਰ ਇਹਦਾ ਸਟਿਚ ਆਰਡਰ ਆ ਗਿਆ, ਕਮਾਲ ਹੋ ਜੀ ਇੱਥੋਂ।
ਦਿਖਾ ਦੇ ਮਾੜਾ ਜਿਹਾ, ਦਿਖਾ ਖੜਾ ਲਾ, ਐ ਮੋੜ ਲਾ।
ਹਾਂ, ਇੱਥੇ ਰੋਕ ਲਾ ਮਾੜਾ, ਲੰਬਾਈ ਲੰਬੂਈ ਕਰਾ ਦੇ ਚੈੱਕ ਤਰਸ, ਥਣ ਥਨੋਟ ਵੀ ਦਿਖਾ ਦੇ ਨੇੜੇ ਲਾ ਕੇ ਸਮਾਰ ਕੇ ਜਮਾਏ।
ਹਾਂ, ਠੰਡੀ ਦੇਖੀ ਤੁਰ ਕਿਵੇਂ ਬਾਈ ਯਾਰ, ਬੱਚਾ ਅੰਦਰ ਆਗਾ, ਠੰਡੀ ਦੇਖ ਕਿਵੇਂ ਬਰਫ ਵਰਗੀ ਵੀਰੇ।
ਹਾਂ
ਲਾ ਐਂ ਧਾਰਾ ਮਾਰੀ ਚੱਲ, ਕੁਛ ਨਹੀਂ ਕਹਿੰਦੀ ਵੀਰੇ ਯਾਰ।
ਠੰਡੀ ਸੀਲ ਵੱਛੀ ਆ, ਇਹੀ ਜੀ ਗੱਲ ਨਹੀਂ ਜਿਵੇਂ ਪਹਿਲਾ ਸੂਆ ਇਹਦਾ।
ਬਸ ਬਸ। ਹਾਂ, ਭਲੂਣ ਬੱਚੇ ਆਪਣੇ ਕੋਲ ਕੁੱਲ ਹੀ ਜਿਹੜੀ ਜਾਨਵਰ ਲਊ ਠੰਡਾ ਹੋਊ ਸੂਆ ਹੋਇਆ ਵੀ ਯਾਰ।
ਹਾਂ ਹਾਂ, ਇੱਧਰ ਦੀ ਲੈ ਚੱਲ, ਹੌਲੀ ਹੌਲੀ ਲੈ ਚੱਲ, ਟਕਾਈ ਜੀ ਨਾਲ ਅੰਦਰ ਨੂੰ। ਤੇ ਇੱਕ ਹੈਗੀ ਆ ਗੱਬਣ ਹਨਾ,
ਹਾਂ, ਇੱਕ ਗੱਬਣਾ ਜਰਸੀ ਗੱਬਣਾ ਕੱਦ ਵਾਲੀ ਆ ਵੀਰੇ।
ਠੀਕ ਆ। ਇਹ ਚਮਕੌਰ ਕਿੰਨਾ ਕੁ ਦੁੱਧ ਪਾ ਸਕਦੀ ਹੈ?
ਦੁੱਧ ਦਾ ਮੂੰਹ ਆਪਾਂ ਕਹਦੇ ਮੇਰੇ ਜਮਾਨ ਚ ਮੈਂ 20 22 ਵੀ ਕਹਦਾ, 17-18 ਕਿਲੋ ਦੁੱਧ ਤਾਂ ਬੜੇ ਆਰਾਮਦਾਰੀ ਨਾਲ ਪਾ ਦੂ, ਐਂ ਤਾਂ ਕੱਢਦਾ 20 ਵੀ ਦੇਵੇ ਕੋਈ ਕਹਿੰਦੇ 17-18 ਕਿਲੋ।
ਹਾਂ, ਤੇ ਬਾਕੀ ਮੇਨ ਗੱਲ ਤਾਂ ਆਪਦੀ ਸੇਵਾ ਦੀ ਹੁੰਦੀ ਹੈ ਨਾ।
ਸੇਵਾ ਦਾ ਡਿਮਾਂਡ ਆ ਉਹਦੀ, ਖੁਰਲੀਆਂ ਦੁੱਧ ਘਟਣਾ ਬਾਈ ਯਾਰ।
ਹਾਂ, ਉਹੀ ਗੱਲ ਆ ਵੀ ਦੁੱਧ ਹੁੰਦਾ ਜਿਹੜਾ ਉਹ ਹੁੰਦਾ ਸੇਵਾ ਦਾ ਸੱਜਣੋ। ਤੇ ਬਾਕੀ ਜਾਤ ਕੁਆਲਿਟੀ ਵੱਛੀ ਦੀ ਚੰਗੀ ਆ, ਲੰਬਾਈ ਲੰਬੂਈ ਵੀ ਚੰਗੀ ਆ ਤੇ ਕੱਦ ਵਿੱਡ ਵੀ ਪੂਰਾ ਵੱਡਾ ਆ ਗਿਆ। ਪੈਸੇ ਚਮਕੌਰ ਦੇ ਕਿੰਨੇ ਲਵਾਂਗੇ ਫਿਰ?
ਇਹ 55 ਹੀ ਦੇ ਦਾਂਗੇ ਬਾਈ,
ਇਹ ਦੇ ਦਾਂਗੇ ਕੁੱਲ 55,000 ਦੀ।
ਕੁੱਲ 55,000 ਦੀ ਬਸ ਬਾਈ ਕੁੱਲ ਹੀ।
ਹਾਂ, ਇੱਥੇ ਤੋਂ ਦਿਖਾ ਦੇ ਆਰਡਰ ਆਰਡਰ।
ਤੇ ਠੰਡੀ ਠੁੰਡੀ ਬੜੀ ਆ ਕੰਮ ਦੀ, ਇਹਦੀ ਲੈ ਮੁੱਠੀ ਆ ਥਣ ਲੱਗੇਗਾ।
ਤੇ ਥਣ ਥਣੌਟ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਟੌਪ ਕੁਆਲਿਟੀ ਦਾ।
ਲੈ ਜਮਾ ਹਾਂ ਧਾਰਾ ਹੀ ਮਾਰਾ ਮਾੜਾ ਛੱਡ ਬੱਚਾ
ਧਾਰਾਂ ਵੀ ਦਿਖਾ ਦੇ ਮਾਰ ਕੇ, ਛੱਡ ਦੇ ਬੱਚਾ ਮੱਗਰਾ, ਧਾਰਾਂ ਧੂਰਾਂ ਵੀ ਦਿਖਾ ਦੇ ਮਾਰ ਕੇ ਇਹਦੀਆਂ। ਤੇ ਇੱਕ ਦਿਖਾਵਾਂਗੇ ਗੱਬਣ, ਇੱਕ ਦਿਖਾਵਾਂਗੇ ਤਾਜੀ ਸੂਈ ਸੱਜਣੋ ਮੈਂਸ। ਲੈ ਧਾਰਾਂ ਤੁਹਾਨੂੰ ਆਪਾਂ ਦਿਖਾ ਦਨੇ ਮਾਰ ਕੇ ਸੱਜਣੋ। ਨਿਆਣਾ ਬੱਚੀ ਪਵਾਉਂਦੀ ਆ, ਸੂਆ ਹੈਗਾ ਪਹਿਲਾ, ਦੰਦਾਂ 'ਚ ਹੈਗੀ ਆ 4 ਦੰਦ। ਲੈ ਜੇ ਆ ਗਈ ਤਾਂ ਬੰਨਦੇ ਚਮਕੌਰ ਸਿੰਘ, ਧਾਰਾਂ ਦਿਖਾ ਦੇ ਮਾਰ ਕੇ।
ਲੈ ਬੰਦ
ਧਾਰਾਂ ਮਾਰਦੀ ਬਾਲਟੀ 'ਚ, ਥੱਲੇ ਨਾ ਮਾਰੀ, ਥੱਲੇ ਆਪਣੇ ਸੱਜਣ ਗਿਲਾ ਕਰਦੇ ਆ।
ਹਾਂ ਵੀ ਥਣ ਥਣ ਬਹੁਤ ਸੋਹਣਾ ਲੱਗਿਆ ਬਾਈ ਇਹਦੇ।
ਹਾਂ, ਥਣ ਥਣੌਟ ਵੀ ਐਨ ਕੱਢਿਆ ਪੂਰਾ ਕਮਾਲ ਦਾ। ਜੇ ਗੱਲ ਕਰ ਲਈ ਇੱਥੋਂ ਦਿਖਾ ਦੇ ਦਰਸ, ਥਣ ਥੁਣ ਵਾਲਾ ਦਾ ਲੇਖਾ ਹੀ ਨਹੀਂ ਯਾਰ ਬੱਚੀ, ਐਨ ਟੌਪ ਦਾ ਥਣ ਕੱਢਿਆ, ਆਰਡਰ ਵੀ ਸਟਿਚ ਆ ਪੂਰਾ। ਲੈ ਮਾਰ ਦੇ ਭਰਾ ਧਾਰਾਂ।
ਹਾਂ
ਚਵਾਈ ਚਵੂਈ ਦਾ ਮੋਟੀ ਆ ਪੂਰੀ ਹੈ ਨਾ।
ਇੱਕ ਨੰਬਰ ਚਬਾਈ ਆ ਬਾਈ,
ਪਿਛਲੇ ਥਣਾਂ ਚੋਂ ਵੀ ਮਾਰ ਦੇ ਬਾਈ। ਬਸ ਛੱਡ ਦੇ ਖਿਆਲ, ਛੱਡ ਦੇ ਖਿਆਲ।
ਚਬਾਈ ਤਾਂ ਬਾਈ ਚੰਗੀ ਆ ਬਾਈ ਯਾਰ,
ਚਵਾਈ ਚੰਗੀ ਆ ਦਿਖਾਤੀ ਹੁਣ, ਓਏ ਖਾਲੀ ਕਰ ਦੇਗਾ।
ਖਾਲੀ ਨਹੀਂ ਹੁੰਦੀ ਬੱਸੀ, ਜਿੰਨੀ ਚੋਵੇਂਗਾ ਭਲੂਣ ਉਨੀ ਬਣੂਗੀ ਬਾਈ ਯਾਰ।
ਅੱਛਾ ਹਾਂ, ਚਵਾਈ ਚਬੂਈ ਹੈਗੇ ਇੱਕ ਨੰਬਰ ਆ। ਆਪਾਂ ਨੂੰ ਤੁਹਾਨੂੰ ਚਾਰੇ ਥਣਾਂ ਚੋਂ ਧਾਰਾਂ ਦਿਖਾਤੀਆਂ ਮਾਰ ਕੇ। ਤੇ ਬਾਕੀ ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਉਹ ਵੀ ਸੰਪਰਕ ਕਰ ਸਕਦਾ ਬਾਈ ਨਾਲ।
ਆ ਲੈ ਜਮਾ ਠੰਡੀ ਸੀਲ ਬੱਕੀ ਆ, ਭਲੂਣ ਬੱਸੀ ਐਂ ਦੇ ਲੱਗਦਾ। ਇੱਕ ਦੇਖੀ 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 ਲੈ ਮੁੱਠੀ ਵਾਲਾ ਥਣ ਜਮਾ।
ਹਾਂ, ਨਿਆਣਾ ਇਹ ਲੈਂਦੀ ਆ ਨਾ। ਹਾਂ, ਚੱਕ ਲਾ ਬਾਲਟੀ ਕਰਦੇ ਨਿਆਣਾ ਇਹਦਾ। ਪੈਸੇ ਇਹਦੇ ਲਵਾਂਗੇ 55,000 ਆ ਰੁਪਈਆ ਇਹਦਾ ਬਾਈ ਕਹਿੰਦਾ 55,000 ਲਵਾਂਗੇ, ਪਰ ਥਣ ਥਣੋਟ ਟੌਪ ਦਾ ਕੱਢਦੀ ਆ।
55,000 ਵੀਰੇ।
ਨਾਲ ਇਹਦੇ ਹੈਗਾ ਮੇਰਾ ਖਿਆਲ ਆ ਮੇਲ ਕਾਫ। ਤੇ ਇਹਦਾ ਸੂਆ ਕਿਹੜਾ ਚਮਕੌਰ?
ਹਾਂਜੀ
ਇਹ ਵੀ ਤੋੜ ਦੇ ਗੱਲ ਖੋਲ ਕੇ।
ਇਹ ਭਲੂਣ ਬੱਸੀ ਆ ਵੀਰੇ, ਭਲੂਣ ਬੱਸੀ ਚਾਰ ਦੰਦ ਹੀ ਇਹ ਯਾਰ।
ਇਹਦਾ ਵੀ ਪਹਿਲਾ ਸੂਆ, ਇਹ ਵੀ 4 ਦੰਦ ਆ, ਦੋਨੇ 4-4 ਦੰਦ ਨੇ।
ਹਾਂ ਹਾਂ ਇਹ ਬਾਈ ਇੱਕ ਦੋ ਦਿਨ ਹੀ ਲਊ ਵੀਰੇ, ਜਮਾ ਤਿਆਰ ਹੀ ਆ ਬੱਸੀ।
ਇਹ ਕਾ ਇੱਕ ਦਿਨ ਕੱਢ ਦੂਗੀ? ਹਾਂ, ਇੱਕ ਦੋ ਦਿਨ ਲੱਗੂ, ਭਲਾ ਭਲਾ ਜਿਹਾ ਲੱਗੀ ਪਾਉਣ। ਥਾਣੇ ਵੀ ਉਸੇ ਨਾਲ ਦਾ ਕੱਢੂ ਨਾ।
ਹਾਂ ਹਾਂ ਜਮਾ ਜਮਾ ਇਸ ਨਾਲ ਦਾ ਆ। ਤੇ ਲੇਵੇ ਲੂਵੇ ਦੀ ਬੜੀ ਖੁੱਲੇ ਕੱਦ ਵਾਲੀ ਬੱਸੀ ਇਹ ਵੀ ਵੀਰੇ,
ਥਣ ਥਣਾ ਇਹ ਵੀ ਚੰਗੇ ਕੱਦ ਕਾਠ ਵਾਲੀ ਆ, ਥਣ ਥਣੋਟ ਇਹ ਵੀ ਚੰਗਾ ਬਣਾਊਗੀ। ਤੇ ਕੱਦ ਵਾਲੀ ਆ ਗਈ ਤੇ ਜਾਨ ਵਾਲੀ ਆ ਗਈ ਤੇ ਆਰਡਰ ਇਹ ਵੀ ਯਾਰ ਸਟਿਚ ਬਣਾਊਗੀ ਪੂਰਾ ਜੇ ਆਪਾਂ ਗੱਲਬਾਤ ਕਰ ਲਈਏ। ਚਲਾ ਲਓ ਜੀ ਇਹਨੂੰ।
ਕਾਫੀ ਕਲਰ ਦੇ ਵਿੱਚ ਆ ਗਈ ਵੀਰੇ ਇਹ।
ਇਹ ਆ ਗਈ ਕਾਫੀ ਤੇ ਬਲੈਕ ਸ਼ੇਡ ਜੀ ਆ ਗਈ ਹੈ ਨਾ।
ਹਾਂ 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 ਸੀਲ ਠੰਡੀ ਵਾਧੂ ਆ ਬਾਈ ਇਹ ਵੀ,
ਅੱਛਾ, ਠੰਡਾ ਸੀਲ ਜਾਨਵਰ ਇਹ ਵੀ ਆ।
ਸੀਲ ਠੰਡਾ ਵਾਧੂ ਆ।
ਹਾਂ, ਇੱਥੇ ਰੋਕ ਲੈ, ਕਹਿੰਦੀ ਘੁਮਾ ਕੇ ਇੱਥੇ ਰੋਕ ਲੈ, ਇੱਥੋਂ ਦਿਖਾ ਦੇ ਸਮਾਰ ਕੇ।
ਲੈ ਸਹੀ ਬਹਿ ਜਾ ਬਾਈ ਯਾਰ,
ਬੱਚੀ ਇਹ ਵੀ ਠੰਡੀ ਸੀਲ ਆ, ਇਹੀ ਗੱਲ ਨਹੀਂ। ਬਾਕੀ ਜਾਨਵਰ ਯਾਰ ਜਿੰਨੇ ਕੁ ਬਾਈ ਲੈ ਕੇ ਆਉਂਦਾ ਇਸ ਘਰ 'ਚ ਤਕਰੀਬਨ ਤਕਰੀਬਨ ਠੰਡੇ ਸੀਲ ਜਾਨਵਰ ਹੀ ਲੈ ਕੇ ਆਉਂਦਾ।
ਠੰਡੀ ਸੀਲ ਬਾਈ ਯਾਰ, ਕੋਈ ਦਿੱਕਤ ਨਹੀਂ ਆਉਂਦੀ ਵੀਰੇ ਯਾਰ। ਭਰਾ ਮੇਰਾ ਗਾਹਾਂ ਜਦੋਂ ਬਾਈ ਬੰਦਾ ਆਨਲਾਈਨ ਮੰਗਾ ਲੇ ਕਈ ਵਾਰ ਬੱਸੀ ਨੂੰ।
ਹਾਂ, ਲੈ ਸੂਣ ਵਾਲੀ ਦੀ ਮਾਰੀ ਆ ਧਾਰਾਂ 'ਚ,
ਹਾਂ ਕੁਝ ਨਹੀਂ ਕਹਿੰਦੀ ਵੀਰੇ ਯਾਰ, ਮੂੰਹੋਂ ਚਾਰ ਦੰਦਾ।
ਮੂੰਹੋਂ 4 ਦੰਦ ਦਾ, ਸੂਆ ਪਹਿਲਾ, ਦਿਨ ਇੱਕ ਦੋ ਕੱਢ ਦੂ ਹਨਾ।
ਹਾਂ ਇੱਕ ਦੋ ਹੱਥ ਨੂੰ ਉੱਗਣ ਵਾਲੀ ਹੋਈ ਆ ਬਸ, ਇੱਕ ਦੋ ਦਿਨ ਲੈ ਜੇ ਬਾਈ।
ਹਾਂ, ਤੇ ਹੈ ਵੀ ਜਾਨ ਵਾਲੀ ਬੱਚੀ ਜੇ ਗੱਲ ਕਰ ਲਈ। ਇੱਥੇ ਤੋਂ ਘੁਮਾ ਲਓ ਜੀ।
ਹਾਈਟ ਬਹੁਤ ਆ ਬਾਈ guri,
ਹਾਂ, ਕੱਦ ਵਿੱਡ ਪੂਰਾ ਤੇ ਆਰਡਰ ਵੀ ਸਟਿਚ ਆ ਗਿਆ। ਲੈ ਚੱਲ ਅੰਦਰ ਲੈ ਚੱਲ।
ਬਸ ਪੁੱਤ, ਬਸ ਬਸ।
ਓਏ ਜਾਨ ਜਾਦੇ ਆ, ਖਿੱਚੀ ਫਿਰਦੀ ਆ ਗਿਆਨੀ ਦੀ।
ਜਾਨ ਹਾਂ ਖੁੱਲੀ ਸਭ ਥੋੜੀ ਖੁੱਲੀ ਆਈ ਆ ਬਾਈ ਇਹ ਯਾਰ।
ਅੱਛਾ ਹਾਂ, ਕੱਦ ਵਿੱਡ ਵਾਲੀ ਆ ਤੇ ਜਾਨ ਜੂਨ ਵੀ ਚੰਗੀ ਆ, ਥਣ ਥਨੌਟ ਵੀ ਪੂਰਾ ਐਨ ਕਮਾਲ ਦਾ ਬਣਾਊ, ਜਿਵੇਂ ਉਹ ਇੱਕ ਨੰਬਰ ਵਾਲੀ ਬੱਚੀ ਨੇ ਬਣਾਇਆ, ਕਿਉਂਕਿ ਜਦੋਂ ਸੂ ਕੇ ਵੀ ਥਣ ਕਰ ਜਾਂਦੀ ਆ ਬਾਈ ਹਨਾ।
ਹਾਂ ਹਾਂ ਵਧੀਆ ਮੋਟਾ। ਹਾਂ ਹੁਣ ਵੀ ਥਣ ਵਧੀਆ ਪੂਰਾ ਪੂਰਾ ਵਧੀਆ ਮੁੱਠੀ ਵਾਲਾ ਲੱਗਿਆ,
ਥਣ ਹੁਣ ਵੀ ਮੁੱਠੀ ਵਾਲਾ ਟੌਪ ਦਾ ਤੇ ਸੂ ਕੇ ਥੋੜਾ ਜਿਹਾ ਹੋਰ ਵੀ ਫਲਾਵਟ ਜੀ ਆ ਜਾਂਦੇ ਥਣ 'ਚ, ਜੋਸ਼ ਮਾਰਦਾ ਨੇ ਥਣ 'ਚ।
ਹੋਰ ਵਧੀਆ ਬਣ ਜੂ। ਹਾਂ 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 ਵੀਰੇ,
ਉਹ ਬੱਚੀ ਚੰਗੀ ਆ ਜੇ ਗੱਲ ਕਰ ਲਈਏ ਇੱਥੇ ਤੋਂ ਪੂਰੀ ਐ ਸਟਿਚ ਆਰਡਰ ਹੈ। ਇਹਦੇ ਪੈਸੇ ਕਿੰਨੇ ਲਵਾਂਗੇ ਚਮਕੌਰ?
ਇਹ 52 ਦੀ ਦੇ ਦਾਂਗੇ ਵੀਰੇ ਇਹਦਾ,
ਇਹ ਦੇ ਦਾਂਗੇ 52 ਦੀ।
ਮਾਨ ਤਾਨ ਕਰ ਦਾਂਗੇ 52 ਜੀ। ਹੋਰ ਦੱਸ ਬਾਈ।
52 ਚੋਂ ਵੀ ਛੋਟ ਛੱਪਾ ਵਧੀਆ ਕਰਦਾ ਹੈ ਬਾਈ, ਕਹਿੰਦਾ ਅੱਜ ਆਫਰੇ ਲਾਤੀ ਯਾਰ। ਜੇ ਚਮਕੌਰ ਕੋਈ ਸੱਜਣ ਜੋੜੇ ਹੀ ਲੈਂਦਾ ਯਾਰ, ਹੈ ਜੋੜੇ ਦਾ ਤਾਂ 52 ਤੇ 55, ਮੇਰਾ ਖਿਆਲ 1,07,000 ਹੋ ਗਿਆ।
ਹਾਂ ਹਾਂ, ਫਿਰ ਵੱਧ ਕਰ ਦਾਂਗੇ ਆਫਰ ਵੀਰੇ ਇਹਦਾ। ਆਹ ਠੰਡੀ ਸੀਲ ਦੇਖੀ ਲੈ। ਹਾਂ ਪੂਰੇ ਜੋੜੀ ਲੱਖ ਦੀ ਦੇ ਦਾਂਗੇ ਭਾਈ ਯਾਰ।
ਜੋੜੀ ਪੂਰੇ ਲੱਖ ਦੀ ਦੇ ਦਾਂਗੇ।
ਹਾਂ ਕੱਲੀ ਕੱਲੀ ਵਾਧੂ,
ਉਹਦਾ ਆਫਰ ਹੀ ਲਾਤੀਆਂ ਓਏ ਸੱਜਣੋਂ ਚਮਕੌਰ ਨੇ ਕਿਹਾ ਜੋੜੀ ਇਹ ਦਿਖਾ ਦੇ ਤਰਸ ਓਏ।
ਲੱਖ ਦੀ ਕੋਈ ਦਿੰਦਾ ਨਹੀਂ ਭਰਾ ਮੇਰੇ, ਇਹੋ ਜਿਹੀਆਂ ਬੈੜਾਂ ਬਾਹਰ ਤਾਂ ਨਹੀਂ ਕਹਿੰਦਾ।
ਹਾਂ
30-32 ਕਿਲੋ ਦੁੱਧ ਦਾ ਬੜੇ ਆਰਾਮਦਾਰੀ ਨੇ ਪਾ ਰਹੀਆਂ, 16 17 17 ਕਿਲੋ ਉਹਨਾਂ ਨੂੰ ਕੀ ਵਾਲਾ ਉਹ ਦੁੱਧ ਤਾਂ ਵੱਧ ਕੱਢਣਗੀਆਂ।
ਹਾਂ, ਲੈ ਇਹ ਜੋੜਾ ਅੱਜ ਬਾਈ ਕਹਿੰਦਾ ਪੂਰੇ ਲੱਖ ਰੁਪਏ ਦੀ ਦੇ ਦਾਂਗੇ ਜੇ ਕਿਸੇ ਸੱਜਣ ਨੇ ਜੋੜੇ ਹੀ ਲਿਜਾਣਾ ਹੈ। ਹੈਗੀਆਂ ਹਾਈਟ ਵਾਲੀਆਂ ਨੇ, ਕੱਦ ਕਾਠ ਵਾਲੀਆਂ ਨੇ ਤੇ ਜਾਨ ਵਾਲੀਆਂ ਬੱਚੀਆਂ ਨੇ। ਤੇ ਹੁਣ ਆ ਜਾ ਲਿਆ ਤਰਸ ਇੱਧਰ ਮੱਝ ਕਨੀ ਹੋਏ। ਹੁਣ ਬਾਈ ਨੇ ਕੰਮ ਆ ਜਿਹੜਾ ਨਾਲ ਨਾਲ ਮੱਝਾਂ ਦਾ ਵੀ ਕਰ ਲਿਆ ਸਟਾਰਟ। ਇਹ ਵੀ ਤੋਰ ਦੋ ਜੀ ਖੋਲ ਕੇ, ਬਾਡੀ ਬੂਡੀ ਚੰਗੀ ਆ।
ਹਾਂ ਤੋੜ ਦੇ 10 ਕਿਲੋ 9-10 ਕਿਲੋ ਦੁੱਧ ਤਿਆਰ ਆ ਬਈ, ਪੰਜਵਾਂ ਦਿਨ ਆ ਸੂਈ ਵਿੱਚ ਵੀਰੇ।
ਅੱਛਾ, ਪੰਜਵਾਂ ਦਿਨ ਸੂਈ ਨੂੰ, ਬੱਚਾ ਕੀ ਆ ਨਾਲ?
ਮਗਰ ਕੱਟੀ ਆ ਵੀਰੇ,
ਕੱਟੀ ਨੂੰ ਦੁੱਧ ਦਾ ਦਵਾਲਾ ਹੀ ਛੱਡਿਆ ਲੱਗਦਾ ਨਾ।
ਦੁੱਧ ਬਾਹਰ ਸਾਡਾ ਦੋ ਥਣ ਮਗਲ ਤੇ ਮੂਹਰਲਾ ਛੱਡਦੇ ਰਿਹਾ ਜਦੋਂ ਬਾਈ ਮੈਂ ਲਿਆਇਆ।
ਅੱਛਾ, 10 ਕਿਲੋ ਹੁਣ ਠੰਡਾ ਰੈਡੀ ਹੈ।
ਹਾਂ ਜਮਾ ਠੰਡਾ ਕਰਮਾ 9-10 ਕਿਲੋ ਦੇ ਵਿੱਚ ਵਿੱਚ ਬਾਈ, ਉਹ ਮਾਰਾ ਤਾਂ ਹੈ ਨਹੀਂ ਲੀਟਰ, ਉਹ ਵੀ 10 ਕਿਲੋ ਦੇ ਲਗਭਗ ਹੈ, 4-5 ਦਿਨਾਂ ਦੀ ਸੂਈ ਆ।
ਅੱਛਾ
ਉਹਨਾਂ 14 ਕਿਲੋ ਦੁੱਧ ਕਹੀ ਭਰਾ ਮੈਂ ਜਦੋਂ ਆਪਾਂ ਲਈ ਆ।
ਠੀਕ ਆ। ਹਾਂ, ਥਣ ਥਣੌਟ ਚੰਗਾ ਲੱਗਿਆ ਇਹਨੂੰ ਵੀ ਹੈ ਨਾ ਆਰਡਰ ਹੀ।
ਹਾਂ ਭਲਾ ਅਸੀਂ ਦੋ ਡੰਗ ਚੋਲੇ ਭਾਵੇਂ ਚਾਰ ਡੰਗ ਚੋਲੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਵੀਰੇ।
ਅੱਛਾ, ਆਪਣੇ ਕੋਲ ਤਸੱਲੀ ਕਰਕੇ ਲਿਜਾਵੇ ਅਗਲਾ।
ਹਾਂ ਹਾਂ ਆਪਣੀ ਤਸੱਲੀ ਕਰਕੇ। ਹੁਣ ਜੇ ਤਾਂ 3-4 ਦਿਨਾਂ ਦੀ ਸੂਈ ਜਿਹੜੀ ਤਾਜ਼ੀ ਦੀ ਉਹਦੀ ਦਿੱਕਤ ਆਉਂਦੀ ਆ ਬਾਈ ਯਾਰ।
ਆ ਤਾਜੀ ਦਾ ਤਾਂ ਫਿਰ ਧਾਰਾ ਹੀ ਮਾਰ ਸਕਦੇ ਨੇ।
ਹਾਂ ਧਾਰਾ ਹੀ ਮਾਰਨਾ ਪੈਣਾ। ਹੁਣ ਇਹ 3-4 ਦਿਨਾਂ ਦੀ ਸੂਈ ਆਪਾਂ ਦੀ ਚਾਰ ਡੰਗ ਚੋਲੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਚ ਬਈ।
ਇਹ ਬਾਈ ਕਹਿੰਦਾ 2 ਡੰਗ 4 ਡੰਗ ਆਪਣੇ ਕੋਲੇ ਚੋ ਕੇ ਲਿਜਾ ਸਕਦੇ ਤੇ ਵੀਡੀਓ ਬਣਾਉਣ ਦਾ ਸਮਾਂ ਜਿਹੜਾ 3 ਕੁ ਦਾ ਏੜ ਗੇੜ ਹੈ, ਉਹ ਹਿਸਾਬ ਨਾਲ ਆਰਡਰ ਦੀ ਬਣਾਵਟ ਦੇਖ ਲਓ ਤੁਸੀਂ ਵੀ ਕਿੰਨਾ ਕੁ ਬਣਾਉਂਦੀ ਆ। ਤੇ ਟੋਪੀ ਉਤਰੀ ਹੋਈ ਆ ਇੱਕ ਸਿੰਘ ਦੀ ਹੈ ਨਾ।
ਹਾਂ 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 ਹਾਂ
ਆ ਬੋਚ ਕੇ ਬੋਚ ਕੇ ਲੈ ਚੱਲ, ਕੋਈ ਗੱਲ ਨੀ।
ਥੋੜੀ ਡਰਦੀ ਆ ਮੈਂ
ਹਾਂ ਹੌਲੀ ਲੈ ਚੱਲ, ਹੌਲੀ। ਸਿੰਘ
ਬਾਹਰੋਂ ਉਹਨਾਂ ਬਸ ਕਈ ਵਾਰੀ ਕੱਢਣ ਤੋਂ ਪਸ਼ੂ ਨਾਲ ਉਦੋਂ ਦਿੱਕਤ ਆਉਂਦੀ ਆ।
ਆ ਸਿੰਘ ਦੀ ਟੋਪੀ ਲਹਾ ਰਹੀ ਹੈ ਨਾ।
ਹਾਂ ਟੋਪੀ ਤੇ ਲਹਾ ਲਈਦਾ।
ਆ ਟੋਪੀ ਜ਼ਰੂਰ ਲਹਾਈ ਹੋਈ ਆ ਸਿੰਘ ਦੀ।
ਸੂਆ ਤੀਜਾ ਗੁਰੂ ਪਿਓਰ
ਜੇ ਊਂ ਗੱਲਬਾਤ ਕਰ ਲਈ ਉੱਤੋਂ ਤਰਸ ਹੋ ਕੇ ਪਛਾਣ ਨੂੰ ਬਾਡੀ ਬੂਡੀ ਦਿਖਾ ਦੇ ਬਾਈ। ਊਂ ਜੇ ਬਾਡੀ ਬੂਡੀ ਦੀ ਗੱਲ ਕਰ ਲੈ ਯਾਰ, ਬਾਡੀ ਬੂਡੀ ਦੀ ਅੰਗਾ ਪੈਰਾਂ ਦੀ ਸਾਫ ਆ ਜਮਾ।
ਲੰਮੀ ਲੰਮੀ ਕੱਦ ਵਾਲੀ ਆ ਵੀਰੇ ਯਾਰ।
ਹਾਂ, ਉੱਤੋਂ ਚੜਾਈ ਚੜੂਈ ਬਹੁਤ ਆ ਬਾਡੀ ਦੀ ਤੇ ਆਰਡਰ ਵੀ ਚੰਗਾ, ਸਟਿਚ ਆਰਡਰ ਰੱਖਦੀ ਆ, ਪੱਕੇ ਆਰਡਰ ਦੀ ਆ।
ਹਾਂ ਸਾਡੇ ਬੱਚਾ ਇਹ ਵੀ ਦਿਖਾਣਾ ਧਾਰਾ ਮਾਰ ਕੇ ਨਾ ਬਾਈ, ਇਹ ਵੀ ਦਿਖਾ ਦੀ ਧਾਰਾ ਮਾਰ ਕੇ।
ਹੈ ਇਹਦੀਆਂ ਵੀ ਦਿਖਾ ਦੇ ਮਾਰ ਕੇ।
ਹਾਂ ਲੰਮਾ ਸਾਡਾ ਬੱਚਾ ਕੁਛ ਨਹੀਂ ਹੁੰਦਾ ਟਾਈਮ ਨਹੀਂ ਫਿਰ ਤੂੰ ਧਾਰਾ ਹੀ ਮਾਰ ਬਾਈ ਨੂੰ ਕਹਾਂ ਕਈ ਵੀ ਆਨਲਾਈਨ ਮੰਗਾਉਣੀ ਹੁੰਦੀ ਆ।
ਤੂੰ ਤੇਰਾ ਟਾਈਮ ਜਾਂ ਨਾ ਖਰਾਬ ਹੋ ਜੇ ਚਵਾਈ ਦਾ ਦੁਪਹਿਰ ਦਾ।
ਲੈ ਕੱਟੀ ਹਾਂ ਕੱਟੀ ਰੋਜ਼ 10 ਦੀ ਦੇਖੀ ਦੁੱਧ ਸਾਡਾ ਦੰਦਾ ਜਵਾਬ ਆਪਦਾ ਆਪਾਂ।
ਕੱਟੀ ਰੋਸ਼ੀ ਆ ਨਾ। ਹਾਂ ਕੱਟੀ ਹੈਗੀ ਆ ਬਾਈ ਰੋਸ਼ੀ ਤੁਹਾਨੂੰ, ਕਿਉਂਕਿ ਇਹ ਅਗਲਾ ਕਹਿੰਦਾ ਵੀ ਪਤਾ ਨਹੀਂ ਭੂਰੇ ਹੋ ਗਏ ਵਾਲ, ਬਾਹਲੇ ਦਿਨਾਂ ਦੀ ਸੂਈ ਹੋਈ ਆ। ਕਿਉਂ ਹਾਂ ਰੋਸ਼ਾਪਨ ਹੈ ਮੱਝ ਨੂੰ ਵੀ ਥੋੜਾ ਜਿਹਾ ਹੈਗਾ, ਕੱਟੀ ਜ਼ਿਆਦੇ ਰੋਸ਼ੀ ਆ ਥੋੜੀ ਜੀ।
ਚੌਥਾ ਦਿਨ ਹੈ ਬਾਈ ਹੁਣ।
ਹਾਂ, ਆ ਕੇ ਦੰਦ ਪੱਟ ਕੇ ਦੇਖ ਲਓ ਯਾਰ, ਦੰਦਾਂ ਤੋਂ ਬੱਚੇ ਦਾ ਪਤਾ ਲੱਗ ਗਿਆ ਨਾ ਹੁੰਦਾ ਵੀ ਕਿੰਨੇ ਕੁ ਦਿਨਾਂ ਦਾ। ਤੁਹਾਨੂੰ ਹੋਰ ਵੀ ਤਜਰਬੇ ਦੀ ਗੱਲ ਦੱਸ ਦੇਣਾ ਇੱਕ। ਆ ਗਈ ਉਸਤਾਦ?
ਹਾਂ ਵੀਰੇ, ਆ ਗਈ। ਲੈ ਦੇਖੀ ਥਾਣ ਥੂਣ ਬੜਾ ਬੜਾ ਕੱਢਿਆ ਵੀਰੇ ਯਾਰਾਂ ਨੇ।
ਘਰ ਦੇ ਇਕੱਠੀ ਪਰਾਂ ਆਈਆਂ ਧਾਰਾਂ ਦਿਖਾ। ਥਣ ਮਾਰਿਆ ਓਏ, ਅੱਲਾ ਵਰਗੇ ਕੱਢ ਗਿਆ ਨਾ
ਹਾਂ, ਚਬਾਈ ਦੀ ਵੀ ਇੱਕ ਨੰਬਰ ਆ ਵੀਰੇ, ਚਬਾਈ ਦੀ ਵੀ ਇੱਕ ਨੰਬਰ ਆ।
ਹੈ। ਹਾਂ, ਚਵਾਈ ਵੀ ਦਿਖਾ ਦਨੇ ਮਾਰ ਕੇ ਤੁਹਾਨੂੰ। ਆ ਬਾਲਟੀ ਰੱਖਿਆ ਕਰ ਜਗਾੜ ਸੱਜਣਾ ਆਪਣੇ ਥੱਲੇ ਗੁੱਸਾ।
ਦੇਖੀ ਲੈ,
ਓਏ ਇਹਨੂੰ ਚੋਣ ਬਾਲਾ ਭੈੜਾ ਲੱਗਿਆ ਤਰਸ, ਓਏ ਇਹਨੂੰ ਬਾਲਾ ਭੈੜਾ ਲੱਗਿਆ ਚੋਣ ਇਹਦਾ ਯਾਰ, ਗਾਵਾਂ ਨੂੰ ਵੀ ਮਾਤ ਪਾਉਂਦੀ ਆ। ਚੋਣ ਵਾਲਾ ਭੈੜਾ ਕੰਮ ਇਹਦਾ ਵੀ ਗਾਵਾਂ ਵਾਲਾ। ਠੰਡੀ ਸੀ ਲੈ, ਪਿਛਲਿਆਂ ਚ ਮਾਰਦੇ ਓਏ, ਖਰਾਬ ਹੋਊ ਦੁੱਧ ਦੇ ਬੋਲੇ ਚ ਹੀ ਮਾਰੀ ਜਾਂਦਾ ਧਾਰਾਂ, ਪਿਛਲਿਆਂ ਚ ਮਾਰਦੇ, ਗਾਂ ਵਾਲੇ ਬੋਲੇ ਚ ਹੀ ਮਾਰੀ ਜਾਂਦਾ, ਬਾਹਲਾ ਨਾ ਖਰਾਬ ਕਰੀ।
ਚਬਾਈ ਬਾਲੀ ਭੜੀ ਆ ਬਾਈ ਯਾਰ।
ਚਵਾਈ ਦਾ ਯਾਰ ਇੱਕ ਨੰਬਰ ਆ, ਪੰਪ ਵਾਲਾ ਕੰਮ ਆ।
ਹਾਂ,
ਬਾਹ ਛੱਡ ਦੇ ਬਾਈ। ਇਹਦੇ ਪੈਸੇ ਕਿੰਨੇ ਲਵਾਂਗੇ ਚਮਕੌਰ?
ਇਹ 85 ਦੀ ਦੇ ਦਾਂਗੇ ਬਾਈ।
ਇਹ ਦੇ ਦਾਂਗੇ ਮੱਝ ਆਪਾਂ 85,000 ਰੁਪਏ ਦੀ।
ਹਾਂਜੀ, ਪੂਰਾ 10 ਕਿਲੋ।
ਮਾਨਤਾਨ ਛੋਟ ਛੱਪਾ ਆਏਗੇ ਸੱਜਣ ਦਾ ਕਰਾਂਗੇ।
ਹਾਂ, ਮਾਂ 100 ਸਪਾ ਕਰ ਦਾਂਗੇ। ਬਾਕੀ ਵੀਰੇ ਹਾਈਟ ਵਾਲੀ ਆ ਪੂਰੀ ਫੁੱਲ ਫੁੱਲ।
ਹਾਂ, ਇੱਥੇ ਤਾਂ ਸਾ ਬਾਡੀ ਬੂਡੀ ਵੀ ਦਿਖਾ ਦੇ, ਮਗਰੋਂ ਲੇਵਾ ਲੂਆ ਵੀ ਦਿਖਾ ਦੇ ਬਾਈ। ਬਾਡੀ ਬੂਡੀ ਦੀ ਵੀ ਮੈਂ ਚੰਗੀ ਆ ਯਾਰ, ਟੋਪੀ ਜ਼ਰੂਰ ਉਤਰੀ ਹੋਈ ਆ ਹਨਾ, ਇੱਕ ਸਿੰਘ ਦਾ ਸਾਹਮਣੇ ਦੀ ਵੀ ਆਪਾਂ ਨੂੰ।
ਹਾਂ, ਤੀਜਾ ਸੂਆ। ਹਾਂ, ਸੂਆ ਤੀਜਾ, ਆਪਾਂ ਦੂਜਾ ਕਹੀ ਉਹਦਾ ਫਾਇਦਾ ਨਹੀਂ ਹੈਗਾ। ਤੀਜਾ ਸੂਆ ਫੁੱਲ ਦੂਜੇ ਸੂਏ।
ਠੀਕ ਆ ਗੱਲ। ਤੇ ਬਾਕੀ ਸੂਆ ਤਾਂ ਉਹੀ ਗੱਲ ਆ ਯਾਰ ਵੀ ਤੁਸੀਂ ਨੇ ਆਪਦੀ ਸਮਝ ਵੀ ਦੇਖਣੀ ਆ ਜਾਨਵਰ ਲੈਣ ਵੇਲੇ ਹਨਾ, ਤੇ ਬਾਡੀ ਬੂਡੀ ਦੀ ਜ਼ਬਾਨ ਆ ਸਾਰੀ ਜੇ ਗੱਲ ਕਰ ਲਈਏ।
ਹਾਂ ਹਾਂ ਹਾਂ, ਪੂਰੀ ਵਜਨ ਵਾਲੀ, ਕੱਦ ਵੱਡ ਵਾਲੀ ਆ ਵੀਰੇ।
ਹਾਂ, ਇਹ ਦੇਵਾਂਗੇ 85,000 ਦੀ। ਤੇ ਆਹ ਜੋੜਾ ਬਾਈ ਕਹਿੰਦਾ ਇਕੱਠਾ ਯਾਰ ਆਪਾਂ ਲੱਖ ਦਾ ਦੇ ਦਾਂਗੇ। ਕੱਲੀ ਦਾ ਮੁੱਲ ਇਹਦਾ 52, ਉਹਦਾ 55।
52 ਉਹਦਾ ਪਤਾ ਪਤਾ। ਹਾਂ
ਮਾਨਤਾਨ ਛੋਟ ਛੱਪਾ ਬਾਈ ਕਹਿੰਦਾ ਘਰੇ ਆਏ ਸੱਜਣ ਦਾ ਯਾਰ ਪੂਰਾ ਮਾਨਤਾਨ ਕਰਕੇ ਤੋਰਾਂਗੇ ਜਿਹੜਾ ਵੀ ਸੱਜਣ ਆਊਗਾ।
ਹਾਂ ਜੀ, ਡਿਊਟੀ। ਹਾਂ ਹਾਂ ਵੀਰੇ, ਨੰਬਰ 97794 75644 ਵੀਰੇ।
ਨੰਬਰ ਬੋਲ ਦਿਓ ਜੀ ਆਪਣਾ। ਲੈ ਸੱਜਣੋ, ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ ਸਕਰੀਨ ਤੇ, ਜਿਹੜੇ ਵੀ ਸੱਜਣ ਨੂੰ ਇਹਨਾਂ ਤਿੰਨਾਂ ਚੋਂ ਕਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ ਚਮਕੌਰ ਨਾਲ ਗੱਲਬਾਤ ਕਰਕੇ।
ਮੈਂ ਬੜੀ ਇੱਕ ਹੋਰ ਆ ਠੰਡੀ ਬੜੀ ਆ ਬਾਈ। ਦੁਬਾਰਾ ਹੁਣ ਆਪਾਂ ਹਰ ਬਲ ਭਲਾ ਬਹਿ ਗਈ ਸੀ, ਦੁਬਾਰੇ ਫੇਰ ਬਹਿ ਲੈ
ਹਾਂ,
ਲੈ
ਉਹ ਥੱਲੇ ਨਾ ਮਾਰਨ,
ਥੋੜੇ ਜਿਹੇ ਮਾਰ ਦੇਣ ਧਾਰਾਂ
ਥੱਲੇ ਸੱਜਣ ਗੁੱਸਾ ਕਰਦੇ ਨੇ ਧਾਰਾਂ ਵੀ, ਥੱਲੇ ਨਾ ਮਾਰਿਆ ਕਰੋ।
ਲੈ, ਦੇਖਾ ਥੱਲੇ ਦੁਬਾਰੇ ਫੇਰ ਇਹਦੇ ਲੈ।
ਹਾਂ ਨਾ, ਚਵਾਈ ਚਬੂਈ ਦੀ ਇੱਕ ਨੰਬਰ ਆਹੀ ਜੀ ਗੱਲ ਨਹੀਂ, ਚਵਾਈ ਦਾ ਫਰਕ ਨਹੀਂ ਹੈਗਾ। ਤੇ ਬਾਕੀ ਨੰਬਰ ਬਾਈ ਦਾ ਵੀਡੀਓ 'ਚ ਚੱਲੂਗਾ ਸਕਰੀਨ ਤੇ, ਜਿਹੜੇ ਵੀ ਸੱਜਣ ਨੂੰ ਇਹਨਾਂ 'ਚੋਂ ਕੋਈ ਵੀ ਜਾਨਵਰ ਪਸੰਦ ਆਊਗਾ ਬਾਈ ਚਮਕੌਰ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਜਾਨਵਰ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।